ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ ਬਾਈ ਜੀ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 771769 ਤੇ 92249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਬਾਈ ਜੀ, ਜਿਸ ਦੇ ਵਿੱਚ ਬਹੁਤ ਸੋਹਣੀ ਸੁਨੱਖੀ ਪੰਜਾਬ ਵਾਲੀ ਜਰਸੀ ਤੁਹਾਡੇ ਲਈ ਵੈੜ ਲੈ ਕੇ ਆਏ ਆ ਬਾਈ ਜੀ। ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਹਾਂ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹੈਪੀ ਹੈ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਹੈ ਬਾਈ ਜੀ। ਤੇ ਕਿੰਨੇ ਨਗ ਅੱਜ ਆਪਣੇ ਕੋਲੇ ਫਿਰ ਸੇਲ ਵਾਲੇ?
ਆਪਣੇ ਕੋਲੇ ਦੋ ਨਗ ਆ ਬਾਈ।
ਅੱਛਾ।
ਹਾਂ।
ਤੇ ਦੂਜੀ?
ਆਪਾਂ ਵੀਡੀਓ ਇਹਦੀ ਬਣਾਉਣੀ ਹੈ, ਤਿਆਰੀ ਚ ਹੈ ਥੋੜੀ ਜਿਹੀ, ਕੱਚੀ ਵੈੜ ਆ।
ਠੀਕ ਹੈ। ਆਹ ਵੈੜ ਥੋੜੀ ਜੀ ਬਾਈ ਜੀ ਕੱਚੀ ਹੈ।
ਆਹ ਤਿਆਰੀ ਜਮਾਂ ਤਿਆਰੀ ਚ ਹੀ ਹੈ।
ਤੇ ਆਹ ਵੈੜ? ਤਿਆਰੀ।
ਬਸ ਅੱਜ ਸੂਵੇ, ਕੱਲ ਸੂਵੇ।
ਠੀਕ ਹੈ।
ਜਮਾਂ ਤਿਆਰੀ ਚ ਹੀ ਹੈਗੀ।
ਠੀਕ ਹੈ ਜੀ।
ਹਾਂ।
ਕੀ ਡਿਟੇਲ ਆ ਬਾਈ ਜੀ ਇਹਦੀ ਫਿਰ?
ਇਹ ਬਾਈ ਜੀ ਓਰੀਜਨਲ ਦੂਜਾ ਸੂਆ ਹੈਗਾ।
ਹਾਂਜੀ।
ਆਪਣਾ ਜਿਹੜਾ ਆਪਣੇ ਨਾਲ ਪਿੰਡ ਸੇਖਾ, ਉੱਥੋਂ ਆਈ ਹੈਗੀ।
ਹਾਂਜੀ। ਸੇਖਾ ਫਿਰ ਤਾਂ
ਹਾਂ, ਇਹਦਾ ਰਿਕਾਰਡ ਵੀ ਦੇ ਦਾਂਗੇ ਸਾਰਾ।
ਠੀਕ ਹੈ ਜੀ।
ਤੇ ਮੰਨ ਕੇ ਚਲੋ ਉਹਨਾਂ ਦੇ ਘਰ ਦੀ ਵੀਡੀਓ ਸਾਰੀ, ਜਿੰਨਾ ਦੁੱਧ ਦਿੱਤਾ ਸਾਰਾ ਕੁ ਉਹਨਾਂ ਦੇ ਘਰੋਂ ਨੰਬਰ ਦੇ ਦਾਂਗੇ, ਸਾਰੀ ਅਗਲਾ ਆਪ ਗੱਲ ਕਰ ਲੇ।
ਠੀਕ ਹੈ ਬਾਈ।
ਓਰੀਜਨਲ ਪੰਜਾਬ ਵਾਲੀ ਜਰਸੀ ਆ।
ਠੀਕ ਹੈ ਜੀ।
ਪਿੱਠ ਪੁੜਾ ਵੇਖੋ ਪੂਰਾ ਚੌੜਾ ਨਿੱਕਰ। ਹਟ।
ਠੀਕ ਹੈ ਜੀ। ਤੇ ਕਿੰਨਾ ਕੁ ਦੁੱਧ ਪਾ ਦੂ?
ਦੁੱਧ ਬਾਈ ਜੀ ਪਿਛਲੇ ਸੂਏ ਪਾਇਆ ਵਾ 18-19 ਕਿਲੋ।
ਹਾਂਜੀ।
ਐਤਕੀ ਮੰਨ ਕੇ ਚਲੋ ਅਗਲਾ ਆਪਦੀ ਸਮਝ ਨਾਲ ਦੇਖ ਲੇ ਵੀ ਮੈਂ 20 ਚੋਲੂੰਗਾ, 25 ਚੋਲੂੰਗਾ ਜਾਂ 10 ਚੋਲੂੰਗਾ।
20 ਲੀਟਰ ਦਾ ਹੱਕ ਹੀ ਆ ਪਾਉਣ ਦਾ ਫਿਰ।
ਪੋਲੇ ਹੱਥ ਨਾਲ ਪਾਊਗੀ ਬਾਈ।
ਠੀਕ ਹੈ ਬਾਈ।
ਜੁਗਾੜ ਜੁਗੂੜ ਬਹੁਤ।
ਹਾਂ, ਜੁਗਾੜ ਬਹੁਤ ਆ ਬਾਈ, ਤਿਆਰੀ ਬਹੁਤ ਆ ਵੈੜ ਦੀ, ਹਨਾ?
ਹਾਂ।
ਹਾਂਜੀ।
20 ਕਿਲੋ ਵਾਲਾ ਤਾਂ ਹੁਣ ਹੀ ਲੇਵਾ ਤਿਆਰ ਕਰੀ ਬੈਠੀ ਹੈ।
ਦਿਨ ਵੀ ਹਜੇ ਲੈ ਜੂ ਦੋ ਚਾਰ।
ਦਿਨ ਤਿਆਰੀ ਚ ਵੀ ਇਹ ਲੈ ਵੀ ਸਕਦੀ ਹੈ, ਸਾਡੇ ਕੋਲ ਜੀ ਲਾਇਆ ਵਾ।
ਠੀਕ ਹੈ ਜੀ।
ਹਾਂ, ਸਾਡੇ ਕੋਲ ਲੈ ਵੀ ਸਕਦੀ ਹੈ, ਬਾਕੀ ਗੱਡੀ ਤੇ ਚੜ੍ਹ ਕੇ ਸੂ ਵੀ ਸਕਦੀ ਹੈ।
ਵੈਸੇ ਥਣ ਥੁਣ ਬਾਈ ਬਹੁਤ ਚੰਗਾ ਹਨਾ?
ਤੁਹਾਨੂੰ ਮੈਂ ਕਹਿੰਦਾ ਪੂਰਾ ਮੁੱਠੀ ਵਾਲਾ ਹੈਗਾ।
ਹਾਂ, ਮੋਟਾ।
ਚੋਈ ਬਹੁਤ ਚੰਗੀ ਹੈਗੀ।
ਹਾਂ, ਥਣ ਲੇਵਾ ਬਾਈ ਜੀ ਨੇੜੇ ਤੋਂ ਚੈੱਕ ਕਰੋ।
ਬਹੁਤ ਚੰਗੀਆਂ ਲੱਗੀਆਂ।
ਥਣ ਇੱਕ ਨੰਬਰ ਆ ਬਾਈ ਜੀ। ਤੇ ਲੇਵੇ ਦੀ ਗੱਲ ਕਰੀਏ ਤੇ ਲੇਵਾ ਤਾਂ ਪੂਰਾ ਹੀ ਚੰਗਾ ਕਰਮਾਂ ਵਾਲੀ ਦਾ। ਬਾਕੀ ਕੋਈ ਭਲ ਭੁਲ ਨਹੀਂ ਪਾਈ ਗਈ, ਹਨਾ?
ਭਲ ਨਹੀਂ, ਪੂਰਾ ਜਿੰਨਾ ਹੈਗਾ ਸਾਰਾ ਲੇਵਾ ਹੀ ਹੈਗਾ, ਠੋਸ ਲੇਵਾ ਸਾਰਾ।
ਕਈ ਗੱਲ ਬਾਹਲਾ ਭਲੂਣ ਜਾ ਪਾ ਲੈਂਦੇ ਨਾ।
ਨਾ ਨਾ, ਭਲੂਣ ਵਾਲਾ ਕੰਮ ਨਹੀਂਗਾ, ਸਾਰਾ ਠੋਸ ਲੇਵਾ ਹੈਗਾ।
ਥਣ ਲੇਵਾ ਵੇਖੋ ਬਾਈ ਜੀ, ਚੈੱਕ ਕਰੋ ਜੀ। ਕਿਸੇ ਵੀਰ ਦੇ ਪਸੰਦ ਆਵੇ।
ਸੋਹਣਾ ਲੇਵਾ ਬਣਾਉਣਾ ਨੇ।
ਲੈ, ਤੋਰ ਚਾਲ ਚੈੱਕ ਕਰਾ ਦਈਏ ਹਨਾ ਬਾਈ?
ਹਾਂਜੀ, ਹਾਂਜੀ।
ਲਓ ਬਾਈ ਜੀ, ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ। ਤਸੱਲੀ ਪਰਖ ਬਾਈ ਜੀ ਤੁਸੀਂ ਆਪ ਕਰਨੀ ਆ। ਸੋਹਣੀ ਸੁਨੱਖੀ ਵੈੜ, ਓਰੀਜਨਲ ਬਾਈ ਜੀ ਪੰਜਾਬ ਵਾਲੀ ਜਰਸੀ, ਕੋਈ ਕਹਿਣ ਦੀ ਗੱਲ ਨਹੀਂ। ਹਿਮਾਚਲ ਵਾਲੀ ਤਾਂ ਆਪਾਂ ਇੱਕ ਸੈਂਟ ਵੀ ਨਹੀਂ ਕਹਿ ਸਕਦੇ। ਸਮੀ ਪਲੀ ਵੈੜ ਆ, ਸੋਹਣੀ ਸੁਨੱਖੀ।
ਬਾਕੀ ਕੋਈ ਛੋਟੀ ਨਾ ਮੰਨ ਕੇ ਆਵੇ, ਪੂਰਾ ਕੱਦ ਕਾਠ।
ਹਾਂ, ਜਰਸੀਆਂ ਦੇ ਹਿਸਾਬ ਨਾਲ ਪੂਰਾ।
ਪੰਜਾਬ ਵਾਲੀ ਜਰਸੀ ਆਪਣੀ ਹੁੰਦੀ ਆ।
ਹਾਂਜੀ,
ਉਦਾਂ ਸਾਰਾ ਕੁਛ ਇਹਦੇ ਪ੍ਰੋਪਰ ਰਿਕਾਰਡ ਵਾਲੀ ਸਾਰੀ ਹੈਗੀ ਜਿੰਨੀ।
ਠੀਕ ਹੈ ਜੀ। ਤੇ ਐਤਕੀਂ ਦਾ ਵੀ ਸਟਰਾ ਸੀਮਨ ਦਾ ਪਤਾ ਕਿਹੜਾ ਭਰਵਾਇਆ ਕਿ ਨਹੀਂ ਪਤਾ ਐਤਕੀਂ?
ਨਹੀਂ, ਉਹਨਾਂ ਨੇ ਆਪਾਂ ਨੂੰ ਦੱਸਿਆ ਸੀਗਾ, ਪਰ ਆਪਾਂ ਭੁੱਲ ਗਏ, ਪੁੱਛ ਕੇ ਜ਼ਰੂਰ ਦੱਸ ਦਾਂਗੇ।
ਠੀਕ ਹੈ ਜੀ।
ਰਿਕਾਰਡ ਸਾਰਾ।
ਠੀਕ ਹੈ ਜੀ। ਬਾਕੀ ਬੱਚਾ ਹੀ ਦੱਸ ਦੂ ਤਾਂ ਜਦੋਂ ਚੰਗਾ ਬੱਚਾ ਦਿੱਤਾ ਇਹਨੇ ਕਰਮਾਂ ਵਾਲੀ ਨੇ। ਵੈੜ ਚੰਗੀ ਆ, ਚੰਗੇ ਘਰੋਂ ਆਈ ਆ, ਚੰਗਾ ਹੀ ਸੀਮਨ ਭਰਵਾਇਆ ਹੋਊਗਾ। ਹਾਂ, ਚੰਗਾ ਘਰ ਕਾਹਨੂੰ ਮਾੜਾ ਸੀਮਨ ਭਰਵਾਉਂਦਾ, ਹਨਾ?
ਸਹੀ ਗੱਲ।
ਆਪਾਂ ਨੂੰ ਵੈੜ ਦੀ ਸਾਂਭ ਵਾਲੀ ਦੱਸਦੀ ਆ।
ਹਾਂ, ਵੈੜ ਨੇ ਆਪ ਹੀ ਦੱਸਦੀ ਆ ਵੀ।
ਹਾਂਜੀ, ਵੀ ਸਾਂਭ ਸੰਭਾਲ ਵਾਲੇ ਘਰੋਂ ਵੈੜ ਆਈ ਵੀ ਆ।
ਬਸ ਬਸ।
ਫੇਸ ਕੁਆਲਿਟੀ ਵੀ ਪੂਰੀ ਸੋਹਣੀ ਆ, ਥਣ ਥੁਣ ਵੀ ਬਹੁਤ ਚੰਗਾ, ਰੰਗ ਵੀ ਸੁਨੱਖਾ, ਪਿੰਡਾ ਵੀ ਮਲਾਈ ਵਰਗਾ ਪਿਆ ਬਾਈ ਜੀ।
ਇਹ ਪਾਸੋਂ ਬਾਈ ਇਸ ਟਾਈਮ ਕੋਈ ਅਸਰਾ ਨਹੀਂਗਾ।
ਹੈ ਨਹੀਂਗਾ ਬਾਈ ਜੀ, ਹੈ ਨਹੀਂਗਾ।
ਕਹਿਣ ਦੀ ਗੱਲ ਨਹੀਂ। ਤੇ ਬਾਈ ਫਿਰ ਕਿੰਨੇ ਦੀ ਦੇਣੀ ਆਪਾਂ ਇਹ?
ਇਹਦਾ ਮੁੱਲ ਬਾਈ 90 95 ਜਿੰਨਾ ਮਰਜ਼ੀ ਕਰ ਲਈਏ।
ਹਾਂਜੀ।
ਜੇ ਤਾਂ ਕੋਈ ਘਾਟ ਵਾਧ ਨਹੀਂ ਕਰਨੀ ਫਿਰ ਤਾਂ ਹੈਗੀ 80,000 ਦੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਨਹੀਂ, 90 95 ਚ ਜਿੰਨਾ ਮਰਜ਼ੀ ਘਟਾਈ।
ਆ ਮੁੱਲ ਤਾਂ 90 95 ਕਰਕੇ ਜਿੰਨਾ ਮਰਜ਼ੀ ਘਟਾ ਲੈ ਵੀ, ਹਾਂ ਨਾ 80,000 ਦੀ ਆ।
ਜਮਾਂ ਦੱਸ।
ਲਓ ਬਾਈ, ਮੁੱਲ ਵੀ ਬਿਲਕੁਲ ਜਾਇਜ਼ ਕਰਿਆ ਬਾਈ ਨੇ, ਵੈੜ ਦੇ ਹਿਸਾਬ ਨਾਲ ਕੋਈ ਗਲਤ ਨਹੀਂ, ਆਪਾਂ ਨੂੰ ਵੀ ਪਤਾ।
ਜੇ ਇਹਨੇ ਵੱਛੀ ਦੇ ਦੀ ਫਿਰ ਇਹ 90 95 ਦੀ ਵਿਕਣੀ ਹੈ।
ਵੀ ਐਡੀ ਵੈੜ ਪਾਲਣ ਪੋਸ਼ਣ ਵਾਸਤੇ ਆਪਾਂ ਸਾਂਭ ਗਏ ਤੇ ਇੰਨੇ ਰੁਪਈਏ ਤਾਂ ਵੈੜ ਉਹੀ ਪੈ ਜਾਂਦੀ ਆ। ਤੇ ਕਿੰਨੇ ਮੋਬਾਈਲ ਨੰਬਰ ਕਿੰਨਾ ਆਪਣਾ?
88472 19571।
ਇੱਕ ਵਾਰੀ ਫਿਰ ਦੱਸ ਦਿਓ ਜੀ।
88472 19571।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਦੇ ਥੱਲੜੇ ਪਾਸੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਆਪਣੀ ਬਾਈ ਜੀ ਵੀਡੀਓ ਵਧੀਆ ਲੱਗੇ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।
ਚੱਲ ਚੱਲ।